ਅੱਜ ਨਾ ਮੈਨੂੰ ਕੈਲੀਫੋਰਨੀਆ ਦੇ ਫੋਨ ਆਇਆ, ਘੱਟੋ ਘੱਟ ਵੀ ਅੱਧਾ ਘੰਟਾ ਗੱਲਾਂ ਕੀਤੀਆਂ ਸੀ। ਕਹਿੰਦਾ ਬਾਈ ਮੈਂ ਤੈਨੂੰ ਉਸ ਟਾਈਮ ਤੋਂ ਦੇਖਦਾ ਜਦ ਤੋਂ ਤੁਸੀਂ ਸਟਾਰਟਿੰਗ ਕੀਤੀ ਵੀਡੀਓ ਦੀ, ਇੱਕ ਇੱਕ ਗੱਲ ਮੈਂ ਕਹਿੰਦਾ ਚੇਤੇ ਕਰੀ ਬੈਠਾ। ਤੇ ਉਹ ਵੀ ਗੱਲਾਂ ਦੱਸੀਆਂ ਵੀ ਹੁਣ ਤੇਰੇ ਕਰਕੇ ਕਹਿੰਦਾ ਮੈਂ ਤੇਰੇ ਸਾਰੇ ਪਿੰਡ ਨੂੰ ਜਾਣਦਾ, ਕੱਲੀ ਕੱਲੀ ਗਲੀ ਦਾ ਪਤਾ, ਕੌਣ ਹੈ, ਕਿੱਥੇ ਘਰ ਹੈ, ਮਲਕੀਤ ਸੀ ਬਾਈ ਰਾਏ ਬਾਰੇ ਸਾਰਿਆਂ ਬਾਰੇ ਕਹਿੰਦਾ ਪਤਾ ਮੈਨੂੰ ਇਸ ਟਾਈਮ। ਤੇ ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ। ਉਹ ਮੇਰੇ ਕੋਲ ਜਿਹੜੀਆਂ ਸਾਡੀਆਂ ਆਪਸੀ ਗੱਲਾਂ ਹੋਈਆਂ ਉਹਦੇ ਬਾਰੇ ਗੱਲਾਂ ਬਾਤਾਂ ਕਰਾਂਗੇ। ਤੇ ਉਹ ਸਾਹਮਣੇ ਉੱਧਰ ਬਾਜਰਾ ਵੱਢਣ ਲੱਗ ਗਿਆ। ਇਹਨਾਂ ਕੋਲ ਵੀ ਜਾ ਕੇ ਆਉਂਦਾ ਕਿਆ ਰੇਟ ਚੱਲਦਾ ਬਾਜਰੇ ਦਾ ਹੁਣ, ਇਹ ਵੀ ਪੁੱਛਦੇ ਆ। ਖਾ ਲਓ ਖਾ ਲਓ, ਕੰਮ ਕਰ ਲਓ ਕੰਮ, ਆਉਂਦਾ ਆਉਂਦਾ। ਤੇ ਉਹਨੇ ਭਾਈ ਜੋ ਗੱਲਾਂ ਕਰੀਆਂ, ਵਾਹ ਵੀ ਵਾਹ। ਕਹਿੰਦਾ ਹੁਣ ਇੱਕ ਸਾਡੇ ਕੋਲ ਮੈਕਸੀਕਾ ਰਹਿੰਦਾ, ਇੱਕ ਸਾਡੇ ਸਾਹਮਣੇ ਦੂਜੇ ਇੰਡੀਅਨ ਰਹਿੰਦਾ। ਮੈਂ ਕਹਿੰਦਾ ਬਸ ਕਦੇ ਕਹਿੰਦਾ ਟੱਕਰੇ ਹੋ ਜਾਵੇ ਆਪਸ ਦੇ ਵਿੱਚ, ਇੱਕ ਦੂਜੇ ਨੂੰ ਹੈਲੋ ਹਾਈ ਹੋ ਜਾਵੇ, ਬਸ ਹੈਲੋ ਹਾਈ ਵੀ ਹੋ ਠੀਕ ਠਾਕ, ਬਸ ਐਦਾਂ। ਕਹਿੰਦਾ ਆਪਣੇ ਕੰਮਾਂ ਕਾਰਾਂ 'ਚ ਲੱਗੇ। ਕਹਿੰਦਾ ਯਾਰ ਤੁਹਾਡੇ ਜਿੱਦਾਂ ਤੁਸੀਂ ਕਹਿੰਦਾ ਹਰੇਕ ਦੇ ਇੱਕ ਦੂਜੇ ਨੂੰ ਜਾਣਦੇ ਆ, ਸਾਰਾ ਕੁਝ ਕਰਦੇ ਆ, ਗੱਲਾਂ ਬਾਤਾਂ ਬੜੀਆਂ ਚੰਗੀਆਂ ਯਾਰ, ਗੱਲਾਂ ਬਾਤਾਂ ਕੀਤੀਆਂ। ਫਿਰ ਪਤਾ ਕਹਿੰਦਾ ਯਾਰ ਅਸੀਂ ਤਾਂ ਇੱਥੇ ਫਸ ਗਏ। ਕਹਿੰਦਾ ਮੇਰੇ ਕੋਲ ਨਾ ਦੋ ਧੀਆਂ, ਮੈਂ ਉਹ ਵੱਲ ਨੂੰ ਗਿਆ ਹੀ ਨਹੀਂ ਹੈਗਾ ਵੀ ਮੈਂ ਮੁੰਡੇ ਵੱਲ ਨੂੰ ਯਾਰ। ਮੈਂ ਕਿਹਾ ਹਾਂ ਯਾਰ, ਨਹੀਂ ਸਾਡੇ ਤਾਂ ਕਹਿੰਦੇ ਮੁੰਡਾ ਹੋਵੇ ਫੇਰ ਸਾਡਾ ਵੰਸ਼ ਅੱਗੇ ਚੱਲੂ। ਪਰ ਹੁਣ ਜਿਹੜੇ ਲੋਕ ਨਾ ਬਹੁਤ ਅੱਗੇ ਡਿਵੈਲਪ ਹੋ ਚੁੱਕੇ ਆ। ਕਹਿੰਦਾ ਇੱਕ ਇਹ ਵੀ ਗੱਲ ਕਹੀ, ਆਹ ਜਿਹੜੀ ਗੱਲ ਹਰੇਕ ਬੰਦਾ ਕਰ ਦਿੰਦਾ ਮੇਰੇ ਕੋਲ। ਕਹਿੰਦਾ ਪਹਿਲਾਂ ਜਦੋਂ ਤੂੰ ਵੀਡੀਓ ਬਣਾਉਣੀ ਸ਼ੁਰੂ ਕਰੀ, ਕਹਿੰਦਾ ਤੈਨੂੰ ਪਿੰਡ ਵਾਲੇ ਸਾਰੇ ਗਾਲਾਂ ਕੱਢਦੇ ਹੁੰਦੇ ਤੇ ਵੀ ਇਹ ਕਿਆ ਕਿੱਤਾ ਫੜਿਆ ਇਹਨੇ ਵੀਡੀਓ ਬਣਾ ਬਣਾ ਕੇ ਪਾਈ ਜਾਂਦਾ ਫਲਾਣਾ ਧਮਾਣਾ। ਕਹਿੰਦਾ ਹੁਣ ਤੇਰਾ ਸਾਰਾ ਪਿੰਡ ਇਹ ਵੀਡੀਓ ਬਣਾਉਣ ਲੱਗਿਆ ਹੋਇਆ। ਉਹ ਮੈਂ ਯਾਰ ਹੁਣ ਮੈਂ ਇਹ ਕਹਿ ਦਿੰਦਾ ਯਾਰ, ਕਹਿੰਦਾ ਇੱਕ ਕਹਿੰਦਾ ਤੇਰੇ ਕਰਕੇ ਉਹ ਰੋਟੀ ਖਾਣ ਲੱਗ ਗਿਆ। ਮੈਂ ਕਿਹਾ ਉਹ ਪਹਿਲਾਂ ਕਿਹੜੇ ਭੁੱਖੇ ਮਰਦੇ ਤੇ ਯਾਰ, ਪਹਿਲਾਂ ਵੀ ਤਾਂ ਕੰਮ ਕਰਦੇ ਹੀ ਤੇ। ਚਲੋ ਇੱਕ ਜਰੀਆ ਚੀਜ਼ ਬਣ ਗਈ ਮੇਰੇ ਕਰਕੇ, ਤੁਸੀਂ ਉਹਨਾਂ ਨੂੰ ਦੇਖਦੇ ਆ। ਜਾਂ ਹੁਣ ਜਿਹੜੇ ਬਾਹਰ ਤੇ ਮੈਨੂੰ ਫੋਨ ਆ ਜਾਂਦੇ, ਕਹਿੰਦੇ ਯਾਰ ਅਸੀਂ ਇਹ ਲਾਈਫ ਜਿਹੜੇ ਤੁਸੀਂ ਇੱਥੇ ਜੀਂਦੇ ਆ, ਅਸੀਂ ਇਹ ਲਾਈਫ ਨੂੰ ਤਰਸੇ ਹੋਏ ਆ। ਜਿੱਦਾਂ ਹੁਣ ਤੁਸੀਂ ਕਹਿੰਦੇ ਖੇਤਾਂ ਵਿੱਚ ਆਉਂਦੇ ਆ, ਇੱਥੇ ਆਹ ਹਰਿਆਈ ਤੁਹਾਡੇ ਚਾਰੇ ਪਾਸੇ ਹਰਿਆਲੀ, ਪਪੂਲਰ, ਠੀਕ ਹੈ। ਇੱਕ ਚੀਜ਼ ਮੈਂ ਤੁਹਾਨੂੰ ਇਹ ਦੱਸ ਦਿੰਦਾ ਵੀ ਸਾਡੇ ਕਣੀ ਪਪੂਲਰ ਕਾਹਤੇ ਇੰਨਾ ਜ਼ਿਆਦਾ ਲੱਗਦੇ ਆ ਵੀ ਇਹ ਜ਼ਿਆਦਾ ਇੱਧਰ ਹੋਰ ਬੰਦੇ ਕਹਿੰਦੇ ਅਸੀਂ ਪਪੂਲਰ ਲਾਉਣੇ ਆ, ਸਾਨੂੰ ਵੀ ਚਾਰ ਚਾਰ ਪੰਜ ਪੰਜ ਸਾਲ ਬਾਅਦ ਇੰਨੇ ਅੱਠ ਨੌ ਇਹ ਸਾਡੇ ਇਹੀ ਧਰਤੀ 'ਚ ਹੋ ਸਕਦੇ ਆ ਵੀ ਇੱਥੋਂ ਰੋਪੜ ਤੋਂ ਲੈ ਕੇ ਅੱਠ ਨੌ ਕਿਲੋਮੀਟਰ ਦੇ ਏਰੀਏ ਦੇ ਵਿੱਚ ਇਹ, ਕਿਉਂ ਇੱਥੇ ਨਾ ਪਾਣੀ ਬਹੁਤ ਉੱਪਰ ਹੈ, ਸੇਮ ਹੈ ਧਰਤੀ ਵਿੱਚ ਬਹੁਤ ਜ਼ਿਆਦਾ। ਹੁਣ ਤੁਸੀਂ ਆ ਬਰਸਾਤਾਂ ਪੈ ਜਾਣੀਆਂ ਵੀ ਦਸ ਫੁੱਟ ਟੋਆ ਪੱਟ ਲੂੰਗੇ ਨਾ ਥੱਲੇ ਤੇ ਪਾਣੀ ਆਪਣੇ ਆਪ ਉੱਪਰ ਨੂੰ ਆ ਜਾਣਾ, ਵੀ ਇੰਨੀ ਸੇਮ ਹੈ ਧਰਤੀ ਵਿੱਚ। ਤੇ ਇਹ ਸੇਮ ਇਹਨਾਂ ਨੂੰ ਪਾਣੀ ਬਹੁਤ ਚਾਹੀਦਾ ਹੁੰਦਾ ਤਾਂ ਹੁੰਦੇ, ਜਿੱਥੇ ਪਾਣੀ ਦੀ ਕਮੀ ਉੱਥੇ ਨਹੀਂ ਹੋਣੇ ਹੈਗੇ ਇਹ। ਇਹ ਪਾਣੀ ਵਿੱਚ ਇਹ ਖਿਲਦੇ ਆ, ਇਹ ਤਾਂ ਹੁੰਦੇ ਜਿਹਨੂੰ ਪਾਣੀ ਬਸ ਲਾ ਕੇ ਰਹੋ, ਜਿੱਦਾਂ ਹੁਣ ਪਾਣੀ ਲੱਗਿਆ ਹੋਇਆ ਆ। ਤੇ ਚੱਲਦੇ ਉਧਰ ਭਈਆਂ ਕੋਲ, ਦੇਖਦੇ ਹਾਂ ਕਿਆ ਰੇਟ ਰੂਟ ਚੱਲਦਾ। ਉਹ ਬਾਜਰਾ ਵੱਢਣ ਲੱਗੇ ਹੋਏ ਆ।
ਬੜਾ ਚੰਗਾ ਲੱਗਾ ਬਾਈ ਨਾਲ ਗੱਲਾਂ ਬਾਤਾਂ ਕਰਕੇ, ਦੁੱਖ ਸੁੱਖ ਸਾਂਝੇ ਕੀਤੇ। ਅੱਧੇ ਘੰਟੇ ਦੇ ਵਿੱਚ ਬਹੁਤ ਗੱਲਾਂ ਹੋਈਆਂ ਲਾਈਫ ਬਾਰੇ, ਜੰਮਣਾ ਮਰਨਾ, ਸਾਰੀਆਂ ਗੱਲਾਂ। ਹੈ ਤਾਂ ਮੇਰੇ ਹਾਣੀ ਦਾ, ਕਹਿੰਦਾ ਯਾਰ ਮੈਂ ਤੇਰੇ ਸ਼ਾਇਦ ਵੱਡਾ ਹੋਣਾ। ਜਦ ਉਹਨੂੰ ਮੈਂ ਦੱਸਿਆ, ਮੈਂ ਕਿਹਾ ਮੇਰਾ ਇਕਿਆਸੀ ਦਾ ਵਰਤਾ, ਕਹਿੰਦਾ ਫਿਰ ਤਾਂ ਯਾਰ ਮੈਂ ਤੇ ਮੇਰਾ ਅੱਸੀ, ਤੇਰਾ ਇਕਿਆਸੀ ਦਾ, ਇੱਕ ਸਾਲ ਹੀ ਵੱਡਾ। ਕਹਿੰਦਾ ਕਹਿੰਦਾ ਕੰਮ ਕਰ ਕਰਕੇ ਮੈਨੂੰ ਐਂ ਲੱਗਦਾ ਮੈਂ ਤੇਰੇ ਤੇ ਪੰਜ ਛੇ ਸਾਲ ਵੱਡਾ ਹੋਣਾ। ਉਹ ਹਾਂ ਵੱਢਤਾ ਭਾਈ ਇਹ। क्या रेट चल रहा है इसका भी?
ਪੰਜਾਹ ਰੁਪਏ।
ਪੰਜਾਹ ਰੁਪਏ ਕੁਇੰਟਲ, ਫਿਰ ਤਾਂ ਕੁਛ ਵੀ ਨਹੀਂ ਹੈ ਯਾਰ।
ਪੰਜਾਹ ਰੁਪਏ ਕੁਇੰਟਲ हम लोग को है।
ਅੱਛਾ, ਪੰਜਾਹ ਰੁਪਏ ਪਿੱਛੇ ਲੈਂਦੇ ਤੁਸੀਂ, ਅੱਗੇ ਦਾ ਰੇਟ ਜ਼ਿਆਦਾ ਹੋਣਾ।
उधर तो ज़्यादा है जी, कम से कम ढाई तीन सौ है।
ਅੱਛਾ, ਹਾਂ, ਢਾਈ ਤਾਂ ਢਾਈ ਜਾਂ ਤਿੰਨ ਤਿੰਨ ਢਾਈ ਜਾਂ ਤਿੰਨ ਸੌ ਹੋਊਗਾ।
जी जी
ਹੁਣ ਤੁਹਾਡੇ ਵੱਢ ਵਢਾਈ ਜਿੰਨਾ ਕੁਆਂਟਲ ਵਜਨ ਹੋਊਗਾ, ਉਨੇ ਤੁਸੀਂ ਪੈਸੇ ਲੈ ਲੈਣੇ।
जी।
ਅੰਬੀਆਂ ਅੰਬੀਆਂ ਖਾਣੀਆਂ ਤੇ ਫਿਰ ਖਾਧੀਆਂ ਕਿ ਨਹੀਂ?
खा लिया जी।
ਕਿਹੜੀ ਮੋਟਰ ਪਰ ਰਹਿੰਦੇ ਹੁਣ?
ये पम्मे वाले पे।
ਪੰਮੇ ਵਾਲੇ ਪਰ ਰਹਿੰਦੇ। ਆਹ ਕੀ ਕਰ?
अब बाजरा, लेकिन बाजरा जो है, लेकिन वजनदार बहुत है, बहुत वजन है।
ਹਾਂ
हाँ, ये महंगे वाला बीज है ना।
ਹਾਂ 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 ਹਾਂ।
नाले सेवा भी बहुत किया बब्बे ने।
ਬਾਬਾ ਤਾਂ ਫਿਰ ਤੈਨੂੰ ਪਤਾ ਹੀ ਹੈ, ਬਾਬਾ ਹੁਣ ਇਸ ਟਾਈਮ ਆਸਟ੍ਰੇਲੀਆ ਬੈਠਾ ਹੋਊ ਫੋਨ ਪਰ ਗੱਲਬਾਤ।
हाँ जी, फोन करता है।
ਹਾਂ
फिर यो शंकर बाजरा बढ़ना है, हाँ जी बढ़ देगा, फिर जाके बढ़ दे, क्या रेट पानी लेना।
ਹਾਂ ਹਾਂ। ਭਾਈ ਜਿਹੜਾ ਖੇਤ ਦਾ ਮਾਲਕ ਹੈ ਨਾ, ਉਹ ਆਸਟ੍ਰੇਲੀਆ ਗਿਆ ਹੋਇਆ। ਮੈਨੂੰ ਵੀ ਕਰ ਲੈਂਦਾ ਫੋਨ, ਮੈਨੂੰ ਕਹਿੰਦਾ ਵੀ ਲਾਈਵ ਦਿਖਾ ਵੀ ਇਹ ਮੇਰਾ ਗੰਨਾ ਕਿੰਨਾ ਕੁ ਹੋ ਗਿਆ, ਪੂਲਰ ਕਿੱਡੇ ਕਿੱਡੇ ਹੋ ਗਏ।
हाँ जी। हाँ जी, ਫਿਰ ਮੇਰੇ ਨਾਲ ਗੱਲ ਹੋਇਆ, ਫਿਰ ਕਹਿੰਦਾ क्या रेट लेना, ਮਹਾ ਪੰਜਾਹ ਰੁਪਏ ਕੁਇੰਟਲ ਲੈਣਾ ਜੀ।
ਹੂੰ ਹੂੰ ਹੂੰ
ਕਹਿੰਦਾ ਚੱਲ ਠੀਕ ਹੈ, ਵੱਢ ਦੇ, ਗੱਡੀ ਦਸ ਕੁ ਵਜੇ ਆ ਜਾਊਗਾ, ਲੋਡ ਕਰ ਦਈ, ਤੈਨੂੰ ਉਤਾਰਨੇ का कोई ਲੋੜ ਨਹੀਂ।
ਹੂੰ। ਅੱਛਾ,
फिर जो है महा ठीक है जी। फिर ऐसी आ चाय पानी पी के आ गया, लग गया।
ਹਾਂ ਹਾਂ।
लेकिन भाई बाजरा है, दमदार है, वजन है।
ਦਮਦਾਰ ਹੈ, ਦਮਦਾਰ ਹੈ ਵੀ ਤੁਹਾਡੇ ਪੈਸੇ ਜ਼ਿਆਦਾ ਬਣ ਜੂਗੇ।
हाँ जी।
ਹਾਂ, ਤੁਹਾਡੇ ਪੈਸੇ ਜ਼ਿਆਦਾ ਬਣ ਜੂਗੇ।
उठा लिया, उठा लिया, उठा लिया। हेलो।
ਇਹ ਵੀ ਚੱਲ ਵਧੀਆ, ਬਰਸਾਤ ਨਹੀਂ ਪਈ, ਨਹੀਂ ਤਾਂ ਘੱਟ ਹੋਣਾ ਤਾਂ ਇਹ।
हाँ,
ਬਰਸਾਤ ਨਹੀਂ ਪਈ ਹੈਗੀ। ਇੱਕ ਪਾਣੀ ਲਵਾ ਦਿੰਦੇ, ਪਾਣੀ ਦੇ ਬਾਅਦ ਬੜਾ ਹੋਰ ਵਜਨ ਹੋ ਜਾਣਾ ਇਹਦੇ ਵਿੱਚ।
अभी पाँच चार दिन पहले पानी लगा देता ना सरने बब्बे, फिर तो अभी तक और थोड़ा वजन हो जाता जी, लेकिन पानी लगाया नहीं।
ਹਾਂ ਹਾਂ ਹਾਂ, ਵਜਨ ਹੋ ਜਾਣਾ ਇਹਦੇ ਵਿੱਚ। ਹੂੰ ਹੂੰ ਹੂੰ। ਉਹ ਯਾਰ ਸ਼ੰਕਰ ਯਾਰ, ਛਾਂਗਣੇ ਵੀ ਤੇ ਪੂਲਰ ਆਹ।
हाँ जी, हाँ जी, हाँ जी। कोई नहीं, छंगाई कर देंगे।
ਹੂੰ, ਆਰੀ ਉਰੀ ਹੈਗੀ ਤੁਹਾਡੇ ਕੋਲ?
आरी?
ਹਾਂ,
आरी तो नहीं है जी।
ਆਰੀ ਕਿਹੜੀ ਲਾਉਣੀ ਪੈਣੀ? ਇੱਕ ਬੰਦਾ ਲੱਗੂ, ਦੋ ਬੰਦੇ?
दो बंदा वो पूरा ये छंगाई करना।
ਇਹ ਸਾਰੇ ਛੰਗਾਈ ਕਰਨੀ। ਕਿਆ ਰੇਟ ਰੂਟ ਚੱਲਦਾ ਹੁਣ ਇਹਦਾ? ਪੰਜ ਰੁਪਏ ਬੂਟਾ।
ये मतलब जो है नहीं, मतलब के, केड़ी पौड़ी लगाना है, दस फुट वाली।
ਦੇਖ ਲੈ ਕਿੱਥੇ ਤੱਕ, ਆਪੇ ਦੇਖ ਲੈ, ਤੈਨੂੰ ਪਤਾ ਹੀ ਕਿੱਥੇ ਤੱਕ ਛਾਂਗਣਾ।
अच्छा ठीक है जी, फिर जो है ले आना दस के फुट वाली पौड़ी।
ਦਸ ਫੁੱਟ ਵਾਲੀ ਪੌੜੀ ਲੈ, ਇੱਕ ਬੰਦਾ ਲੱਗੂ, ਦੋ?
जी, दो बंदा लग जाएगा।
ਦੋ ਪੌੜੀ ਲੈ, ਇੱਕ ਬੰਦਾ ਇੱਕ ਲਾ ਦੀ ਯਾਰ, ਆਪੇ ਲੱਗ ਹੌਲੀ ਹੌਲੀ ਕਰੀ ਜਾਊਗਾ।
एक बंदे को
ਇੱਕ ਬੰਦਾ ਲੱਗਿਆ ਰਹੂ, ਇੱਕ ਆਰੀ ਲੈ ਕੇ ਪੌੜੀ ਲਿਆ ਦਿੰਦਾ ਦਸ ਫੁੱਟੀ।
नहीं, दो पौड़ी ले आ जाएगा ना, दो आरी, दो बंदा लग जाएगा, फटाफट कर लेगा, नाले गल्ला बत्ता करेगा बंदा, टाइम पास हो जाएगा।
ਹਾਂ, ਤੇ ਠੇਕੇ ਹੀ ਮਾਰ ਲਓ ਮੇਰੇ ਨਾਲ। ਇਹ ਬੂਟੇ ਦਾ ਹਿਸਾਬ ਕਰਨਾ, ਕਿਆ ਕਰਨਾ ਇਹ ਤੇ ਦਿਹਾੜੀ ਕਰਨਾ?
अच्छा, कोई नहीं, बूटे के हिसाब नाल कर लेंगे।
ਅੱਛਾ।
जी।
ਚੱਲ ਬੂਟੇ ਵਿੱਚ ਮਾੜੇ ਵੀ, ਵਿੱਚ ਤਕੜੇ ਵੀ ਆ।
हाँ, एक मिनट, फोन लाइन पर।
ਚੱਲ ਠੀਕ ਹੈ, ਮੈਂ ਤਾਂ ਮੈਂ ਮਿਲਦਾ ਫਿਰ, ਮੈਨੂੰ ਆਵੇ ਆ ਕਰ ਲਈ ਗੱਲਬਾਤ ਫਿਰ, ਹੈਂ।
कोई नहीं जी, मैं मिल लेंगे शाम सुन को।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਠੀਕ ਹੈ, ਕਰ ਲੈ ਗੱਲ ਤੂੰ ਕਰ ਲੈ। ਇਹ ਭਾਈ ਇਹਨਾਂ ਦੀ ਛੰਗਾਈ ਕਰਨੀ ਬੂਟੇ ਦੀ। ਲੈ ਭਾਈ ਆ ਗਿਆ, ਨੈਟਵਰਕ ਪੈ ਗਿਆ, ਹੁਣ ਤੂੰ ਪਹੁੰਚ ਗਿਆ ਕੈਨੇਡਾ ਅਮਰੀਕਾ। ਇਹਨਾਂ ਦੀ ਛੰਗਾਈ ਹੋਣੀ ਆ। ਮੈਂ ਤਾਂ ਆਪ ਬੰਦਾ ਲੱਭਦਾ ਜਿਹਦੀ ਛੰਗਾਈ ਕਰੀਏ। ਤੇ ਮੈਂ ਕਹਿੰਦਾ ਥੋੜ੍ਹੀ ਜਿਹੀ ਨਾ ਬਰਸਾਤਾਂ ਪੈ ਲਵੇ, ਫਿਰ ਇਹ ਵੀ ਉੱਪਰ ਤੇ ਨੇ ਭਾਰੀ ਹੋ ਜਾਣਾ, ਕਿਤੇ ਟੇਢੇ ਹੀ ਨਾ ਹੋ ਜਾਣਾ ਇਹ। ਉੱਪਰ ਤੱਕ ਨੂੰ ਬਹੁਤ ਹੁਣ ਦੇਖਣਾ, ਉੱਪਰ ਨੂੰ ਦੇਖ ਲੈਣਾ ਵੱਲ ਨੂੰ ਬਾਲਣ ਬਹੁਤ ਹੋ ਜਾਣਾ। ਇਹ ਕਰਦੇ ਆ ਭਾਈ। ਆਹ ਭਾਈ ਜਿਹੜਾ ਬੰਦਾ ਉੱਥੇ ਗਿਆ ਹੋਇਆ, ਸਾਡਾ ਚਾਚਾ ਤਾਈ ਹੈ, ਮੈਨੂੰ ਫੋਨ ਕਰ ਲੈਂਦਾ, ਹੋਰ ਨੂੰ ਫੋਨ ਕਰ ਲੈਂਦਾ, ਅੱਬਲ ਵੀਡੀਓ ਦੇਖ ਲੈਂਦਾ ਉਹ। ਮੈਂ ਤੇਰੀ ਵੀਡੀਓ ਦੇਖ ਲੈਂਦਾ ਮੈਂ ਸਾਰਾ ਕੁਝ। ਲੈ ਭਾਈ ਦੇਖ ਲਈ, ਫੇਰ ਦੁਬਾਰੇ ਵੀਡੀਓ ਆਪਾਂ ਇੱਧਰ ਨੂੰ ਕਰ ਦਿੰਦੇ ਆ, ਇਹ ਸਾਈਡ ਨੂੰ। ਗੁੱਜਰ ਬਾਈ ਤੁਸੀਂ ਅੱਜ ਵਾਲਾ ਬਲੌਗ ਦੇਖ ਲਿਓ, ਉਹ ਵੀ ਪਾਉਣਾ ਆਪਾਂ ਨੇ ਹਲੇ ਐਡਿਟ ਕਰਨਾ। ਤੇ ਗੁੱਜਰ ਬਾਈ ਘੋੜੀ ਚੜਿਆ ਹੋਇਆ ਤਾਂ ਰਾਤ, ਹੁਣ ਉਤਰਿਆ ਧਰਤੀ ਪਰ ਆ ਗਿਆ, ਬਹੁਤ ਔਖਾ ਲਾਇਆ। ਉਤਰਿਆ ਬਾਈ ਥੱਲੇ ਥੱਲੇ ਹੀ ਆ ਹੁਣ। ਹੈਂ ਬਾਈ ਧਰਤੀ ਪਰ ਹੈ।
ਲੈ ਹੁਣ ਕਿੱਥੇ ਆ? ਮੈਂ ਉੱਪਰ ਉੱਪਰ ਚੜਿਆ ਹੋਇਆ।
ਹਾਂ ਚਲ ਕੋਈ ਨਹੀਂ, ਜ਼ਿੰਦਗੀ ਤੇਰੀ ਹੈ ਤੂੰ ਜੀ। ਆ ਤੋੜਦੀ ਜਿਹੜੀ ਸਬਜ਼ੀਆਂ ਸੁਬਜ਼ੀਆਂ ਲੱਗੀਆਂ ਹੋਈਆਂ ਨਾ, ਤੋੜ ਕੇ ਰੱਖ ਲਈ, ਮੈਂ ਲੈ ਜਾਊਂਗਾ ਫਿਰ। ਜਿਹੜੇ ਸਬਜ਼ੀਆਂ ਸੁਬਜ਼ੀਆਂ ਹੋਈਆਂ ਤੋੜ ਲਈ ਫਿਰ। ਮੈਂ ਅੱਜ ਜਾਣਾ ਮਾੜਾ ਜਿਹਾ ਕਟਿੰਗ ਕਰਾ ਲਿਆ ਮਾੜੀ ਜੀ ਮੇਰੀ, ਅੱਜ ਇੱਕ ਤਾਂ ਤਰੀਕ ਹੈ।
ਜਾਇਓ ਤੁਸੀਂ ਜਦ ਮਰਜ਼ੀ ਆ ਜਾਓ, ਬਾਰਾਂ ਇੱਕ ਵਜੇ ਮੈਨੂੰ ਰੋਟੀ ਪਹੁੰਚਾ ਦੀ।
ਬਸ ਠੀਕ, ਕੋਈ ਨਾ ਪਹੁੰਚਾ ਦਿੰਦੇ ਆ।
ਨਾ ਨਾ, ਬਾਰਾਂ ਇੱਕ ਵਜੇ ਹੁਣ ਸਾਜਰੇ ਨਾ ਲਿਆਈ।
ਨਾ ਸਾਢੇ ਬਾਰਾਂ ਇੱਕ ਵਜੇ ਕਹਿ ਦੂੰਗਾ ਮੈਂ।
ਹਾਂ, ਕੋਈ ਚੱਕਰ ਨਹੀਂ, ਤੂੰ ਆਪਣਾ ਕੰਮ ਕਰ।
ਠੀਕ ਹੈ। ਤੇ ਅੱਜ ਇੱਕ ਤਰੀਕ ਹੈ, ਹਲੇ ਲਾਡੀ ਭਾਜੀ ਨੂੰ ਫੋਨ ਕਰਨਾ ਮੈਂ, ਜਿਹੜੇ ਅੱਜ ਦੇ ਕੰਮ ਹੈ ਉਹ ਜਿਹੜੇ ਬਲੌਗ 'ਚ ਬਣਾਉਂਗਾ ਸਾਰਾ ਵੀ ਕਿਆ ਕੁਛ ਹੋਇਆ। ਅੱਜ ਦਾ ਬਲੌਗ ਸ਼ੁਰੂ ਕਰਾਂਗੇ। ਮੈਂ ਥੋੜ੍ਹੀ ਜਿਹੀ ਕਟਿੰਗ ਕੁਟਿੰਗ ਕਰਾ ਲਿਆ ਵਾਂ, ਕਾਫੀ ਦਿਨ ਹੋ ਗਏ ਹੁਣ ਤਾਂ। ਤੇ ਅੱਜ ਦੀ ਜਿਹੜੀ ਲਾਈਵ ਆ ਚੱਲ ਰਿਹਾ ਸੀ, ਉਹ ਭਈਏ ਨਾਲ ਗੱਲਾਂ ਬਾਤਾਂ ਕੀਤੀਆਂ, ਕਿਆ ਹਿਸਾਬ ਕਿਤਾਬ ਸਾਰਾ ਤੁਹਾਨੂੰ ਦੱਸਿਆ। ਪੰਜਾਹ ਰੁਪਏ ਕੁਇੰਟਲ ਇਹ ਲੈ ਰਿਹਾ। ਹੁਣ ਮੈਨੂੰ ਪਤਾ ਨਹੀਂ ਬਾਜਰੇ ਦਾ ਕਿੰਨਾ ਰੇਟ ਆ। ਸਾਡੇ ਵੀ ਹੁਣ ਕਹਿੰਦੇ ਬਾਈ ਬਾਈ ਤੇਈ ਤੇਈ ਹਜ਼ਾਰ ਦਾ ਬਾਈ ਨੇ ਵੇਚਤਾ ਸਾਡਾ ਰਾਜੂ ਬਾਈ ਨੇ। ਮੈਂ ਵੀ ਜੇ ਬੀਜ ਇਹ ਦਿੰਦਾ ਨਾ ਇੱਥੇ ਤਾਂ ਹੋਏ ਜਾਣਾ ਤਾਂ। ਤੇ ਹੁਣ ਤਾਂ ਟਰੈਕਟਰ ਵੀ ਹੈਗਾ ਆਪਣੇ ਕੋਲ, ਜਦ ਮਰਜ਼ੀ ਬੀਜ। ਪਰ ਯਾਰ ਮੈਂ ਕਹਿੰਦਾ ਵੀ ਯਾਰ ਥੋੜ੍ਹਾ ਖਾਲੀ ਰੱਖੀਏ, ਕੋਈ ਗੱਲ ਨਹੀਂ। ਫਿਰ ਹੁਣ ਇਹਦੇ ਬਾਅਦ ਥੋੜ੍ਹਾ ਜਿਹਾ ਅਗਲੇ ਵਾਰ ਦੇਖਾਂਗੇ, ਅਗਲੇ ਸਾਲ। ਤੇ ਇਹ ਚਾਹਣਾ ਹੋ ਜਾਣਾ ਤਾਂ ਇਹ ਖੇਤ ਦੇ ਵਿੱਚ ਬੀਜੇ ਨਹੀਂ ਹੈਗਾ। ਉਹ ਮੈਂ ਕਿਹਾ ਛੱਡ ਯਾਰ, ਕਿਆ ਕਰਨਾ, ਰੱਬ ਪਹਿਲਾਂ ਹੀ ਬਥੇਰੇ ਦੇਈ ਜਾਂਦਾ, ਕੰਮ ਕਾਰ ਚੱਲੀ ਜਾਂਦਾ ਆਪਣਾ, ਖਰਚਾ ਪਾਣੀ ਚੱਲੀ ਜਾਂਦਾ ਨਾ ਵਧੀਆ। ਥੋੜ੍ਹਾ ਖੇਤ ਵੀ ਖਾਲੀ ਰੱਖ ਲਈਏ। ਇਹਦਾ ਖੇਤ ਬੀਜ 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 ਦਾ ਗੂੰ ਕੱਢਦਾ ਖੇਤ ਦਾ।
ਤੇ ਅੱਜ ਦੀ ਲਾਈਵ ਭਾਈ ਹੁਣ ਆਪਾਂ ਬੰਦ ਕਰਦੇ ਹਾਂ। ਧੰਨਵਾਦ ਜੀ ਤੁਹਾਡਾ ਮੇਰਾ ਲਾਈਵ ਦੇਖਣ ਵਾਸਤੇ। ਮੈਂ ਹੁਣ ਬਹਿ ਬਹਿ ਕੇ ਚਲੀ ਜਾਵਾਂ ਇੱਧਰ ਨੂੰ ਅੱਗੇ ਨੂੰ। ਮੇਰਾ ਅੰਬੀਆਂ ਖਾਣ ਨੂੰ ਜੀਅ ਕਰਦਾ, ਪਰ ਅੰਬ ਮੈਂ ਘਰਾਂ ਬਹੁਤ ਵਧੀਆ ਵਧੀਆ ਲਿਆਂਦੇ ਹੋਏ ਆ। ਅੱਜ ਨਹੀਂ, ਅੱਜ ਇਹਨਾਂ ਨੇ ਚੁੱਕ ਲਏ ਅੰਬ ਭਈਆਂ ਨੇ। ਕੱਲ੍ਹ ਨੂੰ ਦੇਖਾਂਗੇ, ਹੁਣ ਕੱਲ੍ਹ ਆਵਾਂਗੇ। ਬੰਦੇ ਵੀ ਨਹੀਂ ਆਏ ਹੈਗੇ। ਮੈਂ ਚੱਲ ਕੋਈ ਆਏ ਜਾਵੇ, ਮੈਨੂੰ ਮੋਟਰਸਾਈਕਲ ਪਰ ਛੱਡਿਆ ਹੋਵੇ, ਉਹ ਵੀ ਨਹੀਂ ਕੋਈ ਆਇਆ ਹੈਗਾ। ਤੇ ਧੰਨਵਾਦ ਜੀ ਤੁਹਾਡਾ ਲਾਈਵ ਵੀਡੀਓ ਦਾ ਦੇਖਣ ਵਾਸਤੇ ਜੀ, ਧੰਨਵਾਦ।